ਜੀ ਸਰ, ਸਾਡੇ ਨਾਲ ਮਿਸਿਸ ਦੇ ਨਾਲ ਇਹਨਾਂ ਮੇਰੀ ਬੇਟੀ ਹੈ, ਨਾਲ ਸਾਡੇ ਦੂਜਾ ਪਰਿਵਾਰ ਵੀ ਹੈ। ਕੱਪੜੇ ਖਰੀਦਣ ਵਾਸਤੇ ਕਲਾਨੌਰ ਤੋਂ ਆਏ ਬਟਾਲੇ ਤੇ ਕੱਪੜੇ ਖਰੀਦ ਕੇ ਆਣ ਕੇ ਬਟਾਲੇ ਤੋਂ ਬੱਸ ਸਟੈਂਡ 'ਤੇ ਜਦੋਂ ਬੱਸ 'ਚ ਬਹਿਣ ਲੱਗੇ ਤੇ ਬੱਸ 'ਚ ਰਸ਼ ਸੀ ਜ਼ਿਆਦਾ ਤੇ ਉਹਨਾਂ ਨੇ ਨਹੀਂ ਵੇਖਿਆ ਵੀ ਚਾਹੇ ਇਹਨਾਂ ਦੀ ਮੰਮੀ ਕੋਲੋਂ ਬੇਟੀ ਹੈ, ਚਾਹੇ ਮੇਰੇ ਕੋਲੋਂ ਬੇਟੀ ਹੈ, ਤੇ ਬੱਸ ਵਿੱਚ ਬੈਠ ਗਏ, ਬੇਟੀ ਇੱਥੇ ਛੱਡ ਕੇ ਚਲੇ ਗਏ। ਜਦੋਂ ਕਲਾਨੌਰ ਤੋਂ ਥੋੜ੍ਹਾ ਪਿੱਛੇ ਤੇ ਥੋੜ੍ਹਾ ਬੱਸ 'ਚ ਰਸ਼ ਘਟਿਆ ਸੀ ਤੇ ਉਹਨਾਂ ਨੇ ਦੇਖਿਆ ਵੀ ਬੇਟੀ ਕਿੱਥੇ ਹੈ, ਤੇ ਬੇਟੀ ਨਾ ਤੇ ਬੇਟੀ ਕੋਲੋਂ ਸੀ ਤੇ ਨਾ ਮੇਰੇ ਮਿਸਿਸ ਕੋਲੋਂ ਸੀ। ਤੇ ਫਿਰ ਉੱਥੋਂ ਉਹਨਾਂ ਨੇ ਪਤਾ ਨਹੀਂ ਕਿੱਦਾਂ ਸੰਪਰਕ ਕੀਤਾ ਇੱਥੇ ਬਟਾਲੇ। ਬਟਾਲੇ ਸੰਪਰਕ ਕੀਤਾ ਤੇ ਉਸ ਟਾਈਮ 'ਤੇ ਬਟਾਲੇ ਬੱਸ ਸਟੈਂਡ 'ਤੇ ਵੀ ਮੈਂ ਨਾਮ ਨਹੀਂ ਜਾਣਦਾ ਉਹਨਾਂ 'ਤੇ। ਫਿਰ ਉਹਨਾਂ ਨੇ ਭਾਈ ਇੱਥੇ SSP ਦਫ਼ਤਰ ਆਣ ਕੇ ਸੰਪਰਕ ਕਰਕੇ ਤੇ ਨਾਲ ਮੁਲਾਜ਼ਮਾਂ ਦੀ ਮਦਦ ਦੇ ਨਾਲ ਬੇਟੀ ਸਾਡੀ ਆਪਣੇ ਕੋਲ ਰੱਖੀ ਤੇ ਬਾਅਦ ਵਿੱਚ ਉਹਨਾਂ ਨੇ ਸਾਡੇ ਨਾਲ ਸੰਪਰਕ ਕਰਕੇ ਤੇ ਮੁਲਾਜ਼ਮਾਂ ਨੇ ਸਾਨੂੰ ਸਾਡੀ ਬੇਟੀ ਜਿਹੜੀ ਉਸ ਟਾਈਮ 'ਤੇ ਸਾਨੂੰ ਮਿਲਾ ਦਿੱਤੀ।
ਮੁਲਾਜ਼ਮਾਂ ਦਾ ਧੰਨਵਾਦ ਕਰਨਾ ਚਾਹੁੰਦੇ ਹੋ?
ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਇੱਥੋਂ ਬਟਾਲੇ ਬੱਸ ਸਟੈਂਡ 'ਚੋਂ।
ਕੀ ਲੈਣ ਆਏ ਸੀ ਬਟਾਲੇ?
ਅਸੀਂ ਸ਼ੌਪਿੰਗ ਕਰਨ ਆਏ ਸੀ।
ਕਿੱਥੋਂ ਸ਼ੌਪਿੰਗ ਕਰਨਾ?
ਅਸੀਂ ਆਏ ਜੀ ਕਲਾਨੌਰ ਲਾਗੇ ਪਿੰਡ ਹਕੀਮਪੁਰ, ਉੱਥੋਂ ਆਏ ਸੀ ਬਟਾਲੇ ਸ਼ੌਪਿੰਗ ਕਰਨ।
ਤੁਹਾਡੀ ਬੇਟੀ ਕਿੱਦਾਂ ਗੁੰਮ ਹੋਈ ਸੀ?
ਪਹਿਲਾਂ ਜ਼ਿਆਦਾ ਸਮਾਨ ਹੀ ਨਾਲ ਜ਼ਿਆਦਾ ਹੋਣ ਕਰਕੇ ਮੈਨੂੰ ਲੱਗਿਆ ਵੀ ਮੇਰੀ ਮੰਮੀ ਜੀ ਹੁਣਾਂ ਨੇ ਇਹਨਾਂ ਨੂੰ ਅਗਲੀ ਬਾਰੀ 'ਚ ਬਿਠਾ ਲਿਆ ਅਤੇ ਮੈਂ ਪਿਛਲੀ ਬਾਰੀ 'ਚ ਬੈਠ ਗਈ। ਇਸ ਕਰਕੇ ਉਹ ਭੁਲੇਖੇ ਦੇ ਵਿੱਚ ਮੈਨੂੰ ਲੱਗਾ ਮੰਮੀ ਜੀ ਹੁਣਾਂ ਕੋਲ ਹੈ ਅਤੇ ਉਹਨਾਂ ਨੂੰ ਲੱਗਾ ਮੇਰੇ ਕੋਲ ਹੈ ਅਤੇ ਉਹ ਭੁਲੇਖੇ ਦੇ ਵਿੱਚ ਉਹਨਾਂ ਨੂੰ ਇੱਥੇ ਰਹਿ ਗਈ।
ਤੁਹਾਨੂੰ ਕਿੱਥੇ ਪਤਾ ਲੱਗਾ ਜਾ ਕੇ ਕਿ ਬੱਚੇ ਆ ਨੇ?
ਕਲਾਨੌਰ ਤੋਂ ਥੋੜ੍ਹੀ ਜਿਹੀ ਉਰਾਂ ਹੈ ਬਸ। ਮੈਂ ਉਹ ਉਰਾਂ ਉਤਰ ਗਏ ਅਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਬੇਟੀ ਕਹਾਂ? ਕਹਿੰਦੇ ਤੁਹਾਡੇ ਲਾਗੇ ਹੋਣੀ ਹੈ ਅਤੇ ਮੈਂ ਕਿਹਾ ਮੇਰੇ ਲਾਗੇ ਛੋਟੀ ਹੈ, ਵੱਡੀ ਨਹੀਂ ਹੈ। ਅਤੇ ਫਿਰ ਉਹਨਾਂ ਕਹਿੰਦੀ ਮੇਰੇ ਕੋਲ ਨਹੀਂ। ਫਿਰ ਮੈਂ ਇੱਦਾਂ ਮੈਂ ਪੁੱਛਿਆ ਉਹਨਾਂ ਨੂੰ ਫੋਨ ਕਰਕੇ ਤਾਂ ਕਹਿੰਦੇ ਨਹੀਂ, ਸਾਡੇ ਕੋਲ ਵੀ ਨਹੀਂ ਹੈ। ਫਿਰ ਦਬਾ ਦਬ ਫੋਨ ਕੀਤਾ, ਉਹ ਬੱਸ ਵਾਲੇ ਵੀਰ ਜੀ ਉਹਨਾਂ ਨੂੰ ਆਂਦੇ ਵੀ ਇੱਦਾਂ ਫੋਨ ਕਰਕੇ ਪੁੱਛ ਦਿੰਦੇ ਹਾਂ, ਅਤੇ ਉਹਨਾਂ ਨੇ ਫਿਰ ਪੁੱਛਿਆ, ਫਿਰ ਉਹਨਾਂ ਨੇ ਦੱਸਿਆ ਵੀ ਇੱਦਾਂ ਉਹਨਾਂ ਕੋਲ ਆ ਅਤੇ ਉਹ ਥਾਣੇ ਚੌਂਕੀ ਲੈ ਗਏ ਆ ਅਤੇ ਤੁਸੀਂ ਉੱਥੋਂ ਪਤਾ ਕਰ ਲਿਓ।
ਕਿੰਨੀ ਉਮਰ ਬੱਚੇ ਦੀ?
4 ਸਾਲ।
ਕਿਹੜੀ ਕਲਾਸ 'ਚ ਪੜ੍ਹਦੇ ਨੇ?
ਨਰਸਰੀ 'ਚ।
ਪੁਲਿਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਧੰਨਵਾਦ ਕਰਨਾ ਚਾਹੁੰਦੀ ਇਹਨਾਂ ਦੇ ਜਿਨ੍ਹਾਂ ਨੇ ਮੇਰੀ ਧੀ ਮੈਨੂੰ ਲੌਟਾ ਦਿੱਤੀ।
ਅੱਜ ਮਿਤੀ 7/4/25 ਨੂੰ ਵਕਤ ਕਰੀਬ 3 ਵਜੇ ਦਾ ਸੀਗਾ। ਬੱਸ ਸਟੈਂਡ ਤੇ ਇੱਕ ਲਵਾਰਸ ਬੱਚੀ ਛੋਟੀ ਸਮਰੀਤ ਕੌਰ, ਇਹਦੇ ਪਿਤਾ ਦਾ ਨਾਮ ਪਰਮਜੀਤ ਸਿੰਘ ਹੈ, ਵਾਸੀ ਪਿੰਡ ਸੰਘੋਵਾਲ, ਪੁਲਿਸ ਜ਼ਿਲ੍ਹਾ ਮਜੀਠਾ, ਥਾਣੇ ਆਪਣੇ ਅਜਨਾਲੇ ਦੀ ਰਹਿਣ ਵਾਲੀ ਬੱਚੀ ਸੀ। ਇਹਦੀ ਮਾਂ ਜਿਹੜੀ ਆਪਣੇ ਪੇਕੇ ਪਿੰਡ ਆਈ ਸੀ ਹਕੀਮਪੁਰੇ। ਉੱਥੋਂ ਇਹ ਸਾਰੇ ਪਰਿਵਾਰ ਦੇ ਜੀ ਇਕੱਠੇ ਹੋ ਕੇ ਸ਼ੌਪਿੰਗ ਕਰਨ ਲਈ ਬਟਾਲੇ ਸ਼ਹਿਰ 'ਚ ਆਏ। ਬਟਾਲੇ ਸ਼ਹਿਰ 'ਚੋਂ ਸ਼ੌਪਿੰਗ ਕਰਕੇ ਜਦੋਂ ਬੱਸ ਸਟੈਂਡ 'ਤੇ ਵਾਪਸ ਆਏ ਨੇ, ਇਹ ਜਦੋਂ ਬੀਬੀਆਂ ਰਲੀਆਂ ਹੁੰਦੀਆਂ ਨੇ ਫਿਰ ਖਿਆਲ ਨਹੀਂ ਕਰਦੀਆਂ ਬੱਚਿਆਂ ਦਾ। ਬੱਚਾ ਇਹ ਬੱਸ ਸਟੈਂਡ 'ਤੇ ਛੱਡ ਕੇ ਤੇ ਆਪ ਕਲਾਨੌਰ ਵਾਲੀ ਬੱਸ 'ਤੇ ਬਹਿ ਗਈਆਂ ਨੇ। ਉੱਥੇ ਫਿਰ ਬੜੀ ਮਿਹਨਤ ਕਰਕੇ ਸੋਸ਼ਲ ਮੀਡੀਆ ਰਾਹੀਂ ਇਹਦੇ ਮਾਂ ਪਿਓ ਦਾ ਇਹਦਾ ਐਡਰੈਸ ਲੱਭਿਆ ਜੀ ਤੇ ਹੁਣ ਇਹਨੂੰ ਠੀਕ ਠਾਕ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਇਹਨਾਂ ਦਾ ਬੱਚਾ ਇਹਦੀ ਮਾਂ ਦੇ ਹਵਾਲੇ ਕਰ ਦਿੱਤਾ ਜੀ। ਇਹਦੇ ਨਾਨਾ ਸਾਹਿਬ ਨੇ। ਇਹਦੇ ਵਿੱਚ ਹਰਿੰਦਰ ਢਿੱਲੋਂ ਤੇ ਆ ਸੇਠ ਰਾਜਨ ਸੇਠ ਪ੍ਰਾਪਰਟੀ ਡੀਲਰ ਨੇ, ਇਹਨਾਂ ਨੇ ਸਾਡੀ ਬਹੁਤ ਵੱਡੀ ਮਦਦ ਕੀਤੀ ਹੈ ਅਤੇ ਚਲੋ ਅੱਜ ਗੁਰੂ ਸਾਹਿਬ ਨੇ ਬੜੀ ਵੱਡੀ ਕਿਰਪਾ ਕੀਤੀ ਆ ਵੀ ਇਹ ਬੱਚਾ ਇਹ ਮਾਂ ਪਿਓ ਦੇ ਹਵਾਲੇ ਕਰ ਦਿੱਤਾ ਗਿਆ ਜੀ। ਦੇਖੋ ਜੀ, ਮੁਸ਼ਕਲਾਂ ਤਾਂ ਆਉਂਦੀਆਂ ਰਹਿੰਦੀਆਂ, ਪਰ ਅਸੀਂ ਮੁਸ਼ਕਲ ਨਹੀਂ ਸਮਝਦੇ। ਅਸੀਂ ਬੜਾ ਵੱਡਾ ਵਾਹਿਗੁਰੂ ਨੇ ਕਿਰਪਾ ਕੀਤੀ ਵੀ ਜਿਹੜਾ ਸਾਡੇ ਹੱਥੋਂ ਇਹ ਬੱਚਾ ਜਿਹੜਾ ਇਹਨਾਂ ਦੇ ਮਾਪਿਆਂ ਨੂੰ ਪਹੁੰਚਾ ਦਿੱਤਾ ਗਿਆ। ਸਾਨੂੰ ਇਹ ਗੱਲ ਦੀ ਖੁਸ਼ੀ ਹੈ। ਸਾਡੀ ਕੋਈ ਮਿਹਨਤ ਦਾ ਐਡੀ ਵੱਡੀ ਕੋਈ ਨਹੀਂ ਫਰਕ ਪੈਂਦਾ ਨੂੰ, ਸਾਡੇ ਅਕਸਰ ਕੰਮ ਕਰਦੇ ਰਹਿੰਦੇ ਚੰਗੇ।
ਬੱਚਿਆਂ ਦੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਲਾਪਰਵਾਹੀ ਵਰਤਣ?
ਮੈਂ ਤੇ ਬੱਚਿਆਂ ਦੇ ਮਾਂ ਪਿਓ ਨੂੰ ਇਹੋ ਅਪੀਲ ਕਰਨੀ ਚਾਹੁੰਦਾ ਵੀ ਜਦੋਂ ਆਪਾਂ ਸ਼ਹਿਰ ਆਉਂਦੇ ਹਾਂ, ਕਿਤੇ ਵੀ ਜਾਂਦੇ ਹਾਂ, ਵੀ ਆਪਣੇ ਬੱਚਿਆਂ ਨੂੰ ਪਹਿਲ ਦਿਓ। ਵੇਖੋ, ਬੱਚੇ ਦਾ ਤੇ ਛੋਟਾ 4-5 ਸਾਲ ਦਾ ਬੱਚਾ, ਜਿਹਨੂੰ ਆਪਾਂ ਨਹੀਂ ਸਾਂਭਾਂਗੇ ਤਾਂ ਬੱਚੇ ਨੂੰ ਕੋਈ ਪਤਾ ਨਹੀਂ। ਔਰ ਇੰਨੀ ਮਿਹਨਤ ਕਰਨੀ ਪਈ ਵੀ ਬੱਚੇ ਨੂੰ ਆਪਣੇ ਘਰ ਦਾ ਨਹੀਂ ਪਤਾ, ਐਡਰੈਸ ਦਾ ਨਹੀਂ ਪਤਾ ਔਰ ਨਾਂ ਦਾ ਨਹੀਂ ਕਿਸੇ ਦਾ। ਇੰਨਾ ਕਹਿੰਦੀ ਵੀ ਮੇਰੀ ਮੰਮੀ ਨੇ ਚਿੱਟਾ ਸੂਟ ਪਾਇਆ। ਸੋ ਮੇਰੀ ਮਾਪਿਆਂ ਨੂੰ ਅਪੀਲ ਆ ਵੀ ਆਪਣੇ ਬੱਚਿਆਂ ਦੇ ਪਹਿਲ ਦੇ ਤੌਰ 'ਤੇ ਧਿਆਨ ਰੱਖਿਆ ਕਰੋ ਜੀ।